ਕਰਨਾ ਸੀ ਜੀ ਦਾ ਸੀਗੇ ਇਹ 7-8 ਮੁੰਡੇ ਸੀਗੇ ਇਹਨਾਂ ਚ ਇਹ ਜਿਹੜੇ ਤਿੰਨ ਮੋਟਰਸਾਈਕਲਾਂ ਤੇ ਸੀਗੇ ਜੀ ਇਹ ਅੱਖ ਦੇ ਕਰੀਬ ਸੀਗੇ ਦੋ ਤੇ ਤਿੰਨ-ਤਿੰਨ ਸੀਗੇ ਇੱਕ ਤੇ ਦੋ ਵੀ ਸੀ ਕੋੜੇ ਕਿਨੇ ਦੇ ਫੜੇ ਇਹਨਾਂ ਦੇ ਵਿੱਚੋਂ ਤਿੰਨ ਬੰਦੇ ਫੜੇ ਗਏ ਸੀ ਇੱਕ ਫੇਰ ਭੱਜ ਗਿਆ ਮੌਕੇ ਤੇ ਜਦੋਂ ਇਹਨਾਂ ਦੀ ਪਬਲਿਕ ਨੇ ਇਹਨਾਂ ਦੀ ਮਾਰਕੁੱਟ ਕੀਤੀ ਆ ਕਰਦੇ ਕੀ ਸੀਰੀਜ਼ ਇਹ ਗੁੰਡਾ ਕਰਤੀ ਕਰਦੇ ਸੀ ਕਿ ਮੋਬਾਈਲ ਖੋਦੇ ਸੀ ਲੋਕਾਂ ਦੇ ਇੱਕ ਨੰਨੇ ਸਰਕੂਲਰ ਰੋਡ ਤੋਂ ਮੋਬਾਈਲ ਖੋਹਿਆ ਕੱਲ ਤੇ ਦੋ ਦਿਨ ਪਹਿਲਾਂ ਇਹਨਾਂ ਨੇ ਲਗਾਤਾਰ ਸਾਡੇ ਪਿੰਡੋਂ ਦੋ ਮੁੰਡਿਆਂ ਦਾ ਮਾਮਲਾ ਕੋਕਿੱਪੇੜ ਦੇ ਚੋਟਰੀ ਦੇ ਇਹ ਤੁਹੀ ਰੋਡ ਸਾਰਾ ਹੀ ਇਹਨਾਂ ਦਾ ਏਰੀਆ ਸੀ ਤੁਹੀ ਰੋਡ ਤੇ ਤੁਹੀ ਰੋਡ ਦੇ ਤੁਹੀ ਪਿੰਡ ਦੇ ਆਲੇ-ਦੁਆਲੇ ਸੀ ਤੇ ਸੁਨੇਰਾ ਨੇ ਉੱਤੇ ਸੀਨੀਅਰ ਕੋਰਪੋਰਲ ਕੋਕਿੱਪੇੜ ਬਾਹਰ ਦਾਤਾ ਦਾ ਲਗਾਤਾਰ ਚੱਲ ਰਹੀਆਂ ਸੀ ਕਿ ਰੋਜ਼ ਦੋ-ਦੋ ਤੋਂ ਤਿੰਨ-ਤਿੰਨ ਵਾਰ ਦਾਤਾ ਹੋ ਰਹੀਆਂ ਸੀ ਲਗਾਤਾਰ ਇੱਕ ਤੱਕ ਆਫ ਤੇ ਇਹ ਦੋ ਮੁੰਡੇ ਜਿਹੜੇ ਫੜੇ ਗਏ ਨੇ ਡੇਲੇ ਵਾਲਦੇ ਨੇ ਤੇ ਜਿਹੜੇ ਬਾਕੀ ਨੌ ਲੈ ਰਹੇ ਨੇ ਜੀ ਇਹ ਉਹ ਭਵਾਨੀ ਗੜ ਦੇ ਨੇ ਤੇ ਇੱਕ ਮੁੰਡਾ ਮੁੰਡਾ ਪਰੋੜ ਦਾ ਮਾਚ ਉਮਰ ਕਿੰਨੀ ਤਾਂ ਇਹਨਾਂ ਦੀ ਉਮਰ ਲਗਭਗ 22-24 ਸਾਲ ਦੇ ਕਰੇ ਮੋਤੀ ਕੀ ਫਾਇਰਿਸ ਤੋਂ ਦੀਪਾ ਚੱਕੀ ਸੀ ਇਹਨਾਂ ਦਾ ਨਸ਼ਾ ਕਰਿਆ ਹੋਇਆ ਸੀਗਾ ਜੀ ਤੇ ਇਹਨਾਂ ਕੋਲੇ ਕਿਰਪਾਨਾਂ ਇੱਕ ਕੋਲੇ ਕਿਰਪਾਨ ਸੀ ਦੋ ਕੋਲੇ ਉਹ ਦਾਜੇ ਹੁੰਦੇ ਨੇ ਜਿਹੜੇ ਉਹ ਸੀਗੇ ਤੇ ਪੂਰੇ ਤਿੱਖੇ ਸੀ ਧਾਰ ਲਵਾਈ ਹੋਈ ਸੀ ਉਹਨਾਂ ਦੀ ਤੇ ਇਹਨਾਂ ਨੇ ਸਿੱਧਾ ਅਟੈਕ ਕੀਤਾ ਹੁੰਦਿਆਂ ਤੇ ਹੁਣ ਆਪ ਤੁਸੀਂ ਪੁਲਿਸ ਨੂੰ ਬੁਲਾਇਆ ਤੇ ਹੁਣ ਕੀ ਫਰਕਰ ਕਾਰਵਾਈ ਬਸ ਇਹਦਾ ਕਾਰਵਾਈ ਪੁਲਿਸ ਤੋਂ ਕੋਲੇ ਹਲੇ ਪਹੁੰਚੀ ਹੈ ਜੀ ਹੁਣ ਅਸੀਂ ਦੇਖਦੇ ਕਿ ਕੀ ਕਾਰਵਾਈ ਹੁੰਦੀ ਉਹ ਨੌ ਲੈ ਰਹੇ ਨੇ ਤਾਂ ਸਰੀਆਮ ਜਿਹੜੇ ਨਾਲ ਤੇ ਸੀਗੇ ਉਹਨਾਂ ਸਾਰਿਆਂ ਨੂੰ ਵੀ ਪੁਲਿਸ ਨੂੰ ਕਹਿੰਦਾ ਕਿ ਉਹਨੂੰ ਲਿਓ ਚੱਕ ਸਾਡੇ ਦਾ ਨਾ ਮਾਹੌਲ ਬਹੁਤ ਜ਼ਿਆਦਾ ਮਤਲਬ ਕਿ ਖਰਾਬ ਹੈ ਸਾਨੂੰ ਬਲਕੇ ਘਰੋਂ ਨਿਕਲਣਾ ਵੀ ਮਤਲਬ ਬੰਦ ਕਰਿਆ ਪਿਆ ਸਾਬ 7 ਵਜੇ ਸ਼ੁਰੂ ਹੋ ਜਾਂਦਾ 6:30 ਵਜੇ ਬਲਕੇ ਸੋ ਮੋਬਾਈਲ ਖੋੜਿਆ ਕੋਈ ਦਿਹਾੜੀਦਾਰ ਆਉਂਦੇ ਨੇ ਉਹ ਤੋਂ ਕੋਈ 50 100 150 ਕਿੰਨੇ ਵੀ ਰੇਜ ਚੋਨੇ ਸਾਬ ਉਹ ਕੁਰਬਾਨਦਾਰ ਕੇ ਜੜੀ ਕਢਾਉਂਦੇ ਕਿੰਨੇ ਮੁੰਡੇ ਆ ਗਏ ਮੁੰਡਾ ਦਾ ਯੂ ਦੇ ਚੋਂ 10 ਮੁੰਡੇ ਦਾ ਕੋਲੇ ਜੀ ਰਹੇ ਨੇ ਕੋਲ 6-7 ਹੱਥੋਂ ਦੇ ਹੋਰ ਨੇ 12-13 ਬੰਦੇ ਨੇ ਕਿੰਨੇ ਕੁ ਬੰਦੇ ਨੇ ਬਾਰਾ ਦਾ ਬਹੁਤ ਰੋਜ਼ 2-4 ਹੁੰਦੀਆਂ ਨੇ ਲਾਲੋ ਸਾਬ ਹੋਰ ਹੀ ਮੰਗ ਕਰਦਾ ਜਿਹਨਾਂ ਦੀ ਕਾਰਵਾਈ ਨਹੀਂ ਹੋ ਰਹੀ ਜਿਹੜਾ ਵੀ ਨਾ ਕੋਤਸੋ ਬੰਦੇ ਨੂੰ ਸਸਰਾ ਇਹਨਾਂ ਮੰਗ ਕੇ ਕਾਰਵਾਈ ਕਰੀ ਉਹਦੇ ਕੇਵਲ ਇਹ ਨਹੀਂ ਛੱਡਦੇ ਜੀ ਹੋਰ ਕੋਈ ਕੋਈ ਵੀ ਗਰਿੱਲਾ ਨੇ ਉਹਦੇ ਸਾਡੇ ਸਟੇਜ ਹੀ ਮਾ ਟੋੜੀਆਂ ਜਿਹੜਾ ਗਰਿੱਲਾਂ ਨੇ ਲੋਹੀ ਦੀ ਕੋ ਸਭ ਪਟਕਦੇ ਟਿੰਟੇ ਦੇ ਮੋਟਰ ਵਾਲਾ ਬੜੀਆ ਕਹਿਤੀ ਲੈ 200000 ਦਾ ਹੋ ਜਾਣਾ ਜੱਟੇ ਸਾਡੇ ਪਰ ਬੜੀਆ ਜੀ ਸੋਹਣੇ ਕਾਰਵਾਈ ਹੋਣੀ ਕਿੰਨੇ ਸਿਆਦੇ ਮੁੰਡੇ ਲੱਗੇ ਚਿੱਟਾ ਬਹੁਤ ਜ਼ਿਆਦਾ ਵੱਧ ਰਿਹਾ ਤੇ ਸ਼ਹਿਰ ਦੇ ਵਿੱਚ ਜਦ ਪਿੰਡਾਂ ਦੇ ਵਿੱਚ ਪੂਰੇ ਪਹਿਲਾਂ ਸੈਰ ਦੇ ਵਿੱਚ ਬਾਹਰ ਦਾ ਤਰੇ ਉਹ ਪਿੰਡਾਂ ਦੇ ਵਿੱਚ ਜਾਣ ਲੱਗੀਆਂ ਇਹ ਕੀ ਕਰਦੇ ਨੇ ਫਾਟਕਾ ਲਗਦ ਨੇ ਜਦੋਂ ਉਹ ਤੋਂ ਬਾਅਦ ਵਿੱਚ ਬੰਦੇ ਫਾਟਕਦੇ ਨੇ ਦੁਪੜਾਉ ਕਿਨੇ ਬੰਦੇ ਨੇ ਤੇ ਪੂਰਾ ਗੈਂਗ ਬਣਾ ਕੇ ਵੀ ਉਹ ਗੱਡੀਆਂ ਨੂੰ ਘੇਰ ਕੇ ਜੇ ਨਹੀਂ ਕਿ ਉਹ ਕਰਦੇ ਦਾ ਡਾਂਲੇ ਮਾਰਦੇ ਨੇ ਤੇ ਪੂਰੀ ਰੋਡ 'ਤੇ ਕੇਵਲਾ ਮਿਲ ਕੇ ਹਰੇਕ ਮੋਟਰ ਦੀ ਮਿਲਲਾ ਦੋ-ਦੋ ਜੱਦਾ ਬੈਤ ਕੇ ਉਹ ਲੱਕ ਪਟੇਗੇ ਇਹ ਦੋ ਮੁੰਡੇ ਪੜੇਗੇ ਬਾਕੀ ਭੱਜ ਗਈ ਖਰਾਬੀ ਤੇ ਬਸ ਉਹ ਨੌ ਮਹਿਰੇ ਨਹੀਂ ਆਉਂਦੇ ਮੁੰਡਿਆਂ ਦਾ ਸਾਹ ਤੇ ਕੋਈ ਨਹੀਂ ਸਪਲੈਂਡਰ ਸਪਲੈਂਡਰ ਮੋਟਰ ਚੱਲਦੀ ਮੈਂ ਦਿਹਾੜੀ ਤੋਂ ਵੱਧ ਦੀ ਚਾਰ ਪੰਜ ਦਿਨਾਂ ਦੀ ਗੱਲ ਹੈ ਪੇਰੇ ਇੱਥੇ ਨਹੀਂ ਨਈਂ ਮੇਰੇ ਕਰਪਾਨ ਰੱਖ ਲਈ ਮੁੰਡੇ ਤੇ ਗਰਦਨ ਤੇ ਮੈਂ ਤੋਂ ਮੋਹਲੇ ਕੋਲ ਪੱਜਾਈ ਮੈਂ ਗਿਆ ਲਾਇਆ ਇਹਨਾਂ ਦੇ ਮੈਂ ਡੇਰੇ ਜਾ ਕੇ ਫੋਨ ਕਰਾਇਆ ਡੇਰੇ ਜਾ ਕੇ ਫੋਨ ਕਰਾਇਆ ਉਹ ਘੇਰੇ ਇਹਨਾਂ ਨੇ ਕਿਰਪਾਨਾਂ ਕੱਢ ਕੇ ਫੇਰ ਵਾਜੇ ਨਾਲ ਦੀ ਪੰਡਾ ਹਾਂ ਜੀ ਨਾਲ ਲੈ ਉਹ ਕਰ ਗਈ ਇਹ ਉਹ ਵੀ ਪੁੱਟੇ ਨੂੰ ਹਾਂ ਜੀ ਨਾਲ ਉਹ ਵੀ ਤਾਂ ਨਹੀਂ ਆਉਂਦਾ ਦੇਵਰੇ ਉਹਨੂੰ ਨਹੀਂ ਪਾਕੀ ਨੂੰ ਪਤਾ ਨਹੀਂ ਫਿਰ ਆਪੀ ਜੀ ਕਈ ਬੰਦੇ ਦਾ ਉਹ ਹੋਇਆ। ਰਾਤ ਦਾ ਠੀਕ ਹੈ ਜੀ ਫਰਮਾਤਾ ਜੀ ਸਾਡੇ ਤੋਂ ਆਏ ਸੀ। ਹਾਂ। ਮਤਾਰ ਕਹੇ ਪਤੀ ਲੱਗਿਆ ਕਰਨ। ਹੂੰ। ਕੋਈ ਨਹੀਂ ਮਰਦਾ ਬੁੱਕ। ਜਾਨਾ ਮੋਹਲ ਮੈਲਾ ਜੀ ਹਿੰਦਾ। ਵਿਹਾੜੀਦਾਰ ਬੰਨੇ ਆ। ਇਹ ਰਾਤ ਦੋ ਬੰਦੇ ਇਹਨਾਂ ਨੇ ਪਿੰਡ ਦੇ ਬੰਦੇ ਨੇ ਘੇਰੇ ਲਈਏ ਇਹਨੂੰ। ਚੈੱਕ ਕਰ ਰਹੀ ਸੀ। ਇਹਨਾਂ ਨੇ ਵੀ ਜਿਹੜੇ ਕਹਿੰਦੇ ਨੇ ਕਿ ਜਿਹਦਾ ਕੋਲ ਟੌਪ ਮਿਲਦੇ ਨੇ ਹਥਿਆਰ। ਉਹਨੋਂ ਰਾਤ ਅਸੀਂ ਲੈ ਗਏ ਹਾਂ ਟੌਪਕੀ ਚੱਲਦੀ ਹੈ ਜਿਹੜੀ ਇੱਕ ਕਾਰਵਾਈ ਹੋਈ। ਪਬਲਿਕ ਤੇ ਲਿਆਵਾਂ। ਇਹ ਬੇਲੇਆੜ ਦੇ ਨਹੀਂ ਕੋਈ। ਇੰਨੇ ਇਹ ਜਿਹਨਾਂ ਦਾ ਦਾਪ ਨਿਯਾਮਾਂ ਤੋਂ ਕਿਹਾ ਕਿ 6-7 ਮੁੱਢੀ ਹੋਣ ਆਓ ਜਿਹੜੇ ਦੱਸੇ ਨੇ ਜੀ ਲੋ ਇਹਨਾਂ ਦੇ ਲੈ ਕੇ ਜਿਹੜੇ ਅਗਲੀ ਕਾਰਵਾਈ ਕਰਦੇ ਹਨ